ਹੋਣਗੇ, ਕਿਉਂਕਿ ਡਰ ਤੋਂ ਚਲਾਨਾਂ ਦੇ ਇਸ ਬਾਜ਼ਾਰ ਦੇ ਵਿੱਚ ਪਹਿਲਾਂ ਹੀ ਬੜਾ ਰਸ਼ ਘੱਟ ਹੈ। ਇੱਕ ਤਾਂ ਪੁਲ ਦੇ ਥੱਲੇ ਬੜੀ ਹਫੜਾ ਦਫੜੀ ਸ਼ਾਮ ਨੂੰ ਹੁੰਦੀ ਹੈ ਰੇਹੜੀਆਂ ਦੀ, ਉੱਥੇ ਰਸ਼ ਹੋਣ ਦੇ ਬਾਵਜੂਦ ਉੱਥੇ ਕੰਟਰੋਲ ਕਰਨ ਦੀ ਬਜਾਏ ਇਹਨਾਂ ਦੁਕਾਨਦਾਰਾਂ ਨੂੰ ਪਰੇਸ਼ਾਨ ਕੀਤਾ ਜਾਂਦਾ ਹੈ। ਜਦੋਂ ਕਿ ਆ ਖੰਭੇ ਲੱਗੇ ਨੇ ਮੇਨ ਬਾਜ਼ਾਰ ਦੇ ਵਿੱਚ ਜਾਂ ਇਸ ਬਾਜ਼ਾਰ ਦੇ ਵਿੱਚ, ਹਰ ਬਾਜ਼ਾਰ ਦੇ, ਇਹਨਾਂ ਦੇ ਅੰਦਰ ਵੀ ਜਿਹੜੇ ਵਹੀਕਲ ਖੜੇ ਹੈ, ਜੇ ਉਹਨਾਂ ਦੇ ਵੀ ਖੜਿਆਂ ਦੇ ਚਲਾਨ ਕੱਟੇ ਜਾਂਦੇ ਨੇ ਤਾਂ ਬੜੀ ਮਾੜੀ ਗੱਲ ਹੈ। ਹੁਣ ਟ੍ਰੈਫਿਕ ਇੰਚਾਰਜ ਸਾਹਿਬ ਦਾ ਫੋਨ ਆਇਆ ਪ੍ਰਧਾਨ ਜੀ ਨੂੰ ਆਪਣੇ, ਸ਼ੁਭਦੀਪ ਸਿੰਘ ਬਿੱਟੂ ਜੀ ਨੂੰ। ਉਹਨਾਂ ਨੇ ਕਿਹਾ ਵੀ ਆ ਸਾਡੀ ਟ੍ਰੈਫਿਕ ਪੁਲਿਸ ਨੇ ਚਲਾਨ ਨਹੀਂ ਕੱਟੇ ਕੋਈ, ਸਾਡੀ ਮੁਕਤਸਰ ਵਾਲੀ ਟੀਮ ਹੈ, ਉਹਨਾਂ ਨੇ ਕੱਟੇ ਹੈ। ਇਹਦਾ ਮਤਲਬ ਜਿਹਦੀ ਡਿਊਟੀ 7 ਵਜੇ ਸਟਾਰਟ ਹੈ, ਉਹ 7 ਵਜੇ ਆਪਣਾ ਉਹ ਕੰਪਿਊਟਰ ਵਾਲੀ ਮਸ਼ੀਨ ਜੀ, ਜਿਹੜੀ ਬੱਸ 'ਚ ਟਿਕਟਾਂ ਕੱਟਦੇ, ਉਹ ਜੀ ਇੱਕ ਮਸ਼ੀਨ ਜੀ ਚੱਲੀ ਹੈ, ਉਹ ਲਈ ਆਉਂਦੇ ਆ ਤੇ ਸਕੈਨ ਕਰੀ ਜਾਂਦੇ ਤੇ 5-500 ਦੀ ਪਰਚੀ ਅੱਗੇ ਟੰਗੀ ਜਾਂਦੇ ਆ। ਦੇਖੋ, ਇੰਨੇ ਜ਼ਬਰਦਸਤ। ਮੈਂ ਪਰਸੋਂ ਚੌਥ ਵੀ ਮੈਨੂੰ ਇੱਕ ਲੜਕੇ ਦਾ ਫੋਨ ਆਇਆ, ਉਹ ਬੱਚਾ ਘਰੇ ਨਹੀਂ ਜਾ ਰਿਹਾ ਸੀ, ਉਹਦਾ ਚਲਾਨ ਕੱਟਤਾ ਜੀ। ਉਹ ਮੋਟਰਸਾਈਕਲ ਆਪਣੇ ਪਾਪਾ ਤੋਂ ਚੋਰੀ ਲੈ ਕੇ ਆਇਆ ਸੀ, ਉਹ 18-20 ਸਾਲ ਦਾ, ਉਹਦੇ ਕੋਲ ਲਾਇਸੈਂਸ ਵੀ ਹੋਊਗਾ, ਪਰ ਉਹ ਚਲਾਨ ਤੋਂ ਇਸ ਗੱਲ ਤੋਂ ਡਰ ਰਿਹਾ ਸੀ ਮੇਰੇ ਪਾਪਾ ਮੇਰੇ ਛਿੱਤਰ ਪਰੇਡ ਕਰਨਗੇ ਵੀ ਮੈਂ ਇੰਦਰਾ ਰੋਡ ਤੇ ਆਇਆ। ਉਹ ਵੀ ਇੰਦਰਾ ਰੋਡ ਤੇ ਚਲਾਨ ਕੱਟਿਆ ਗਿਆ ਸੀ। ਮੈਂ ਪੁਲਿਸ ਮੁਲਾਜ਼ਮਾਂ ਕੋਲੇ ਪਹੁੰਚਿਆ, ਮੈਂ ਵੀਰਾਂ ਨੂੰ ਬੇਨਤੀ ਕੀਤੀ ਕਿ ਅਮੀਰ ਦਾ ਕਿਸੇ ਦਾ ਕੱਟ ਦਿਆ ਕਰੋ, ਮਾਤੜ ਗਰੀਬ ਦਾ ਨਾ ਕੱਟਿਆ ਕਰੋ ਕਮ ਸੇ ਕਮ ਚਲਾਨ, ਵੀ ਬੱਚੇ ਘਰੋਂ ਡਰਨ ਲੱਗ ਜਾਂਦੇ ਉਹਦਾ ਚਲਾਨ। ਮੈਂ ਕਿਹਾ, ਕਾਕਾ ਮੈਨੂੰ ਦੇ ਜੀ, ਮੈਂ ਭਰ ਦੂੰ, ਕੋਈ ਗੱਲ ਨਹੀਂ। ਹੁਣ ਜਿਹੜਾ ਕੱਟਿਆ ਗਿਆ ਉਹ ਕੈਂਸਲ ਨਹੀਂ ਹੋ ਸਕਦਾ। ਸੋ ਮੈਂ ਤਾਂ ਵਾਰ-ਵਾਰ ਸਾਰੇ ਟ੍ਰੈਫਿਕ ਵਾਲੇ ਵੀਰਾਂ ਨੂੰ ਵੀ ਬੇਨਤੀ ਕਰਦਾ, ਗਰੀਬਾਂ ਦੀਆਂ ਬਦਦੁਆਵਾਂ ਨਾ ਲਓ। ਜੇ ਕਰਨਾ ਹੀ ਹੈ ਕੁਛ ਤਾਂ ਉਹੀ ਸ਼ਿਵਾ ਵੀਰ ਜੀ ਕਹਿ ਕੇ ਗਏ ਹੈ, ਕੰਟਰੋਲ ਕਰੋ ਨਸ਼ੇ ਤੇ, ਨਸ਼ੇ ਵਾਲਿਆਂ ਨੂੰ ਫੜੋ, ਜਿਹੜੇ ਗਲਤ ਕੰਮ ਕਰ ਰਹੇ ਉਹਨਾਂ ਨੂੰ ਫੜੋ, ਉਧਰ ਐਨਰਜੀ ਵੇਸਟ ਕਰੋ, ਉਧਰ ਜ਼ੋਰ ਲਾਓ। ਇਹ ਸਿਰਫ ਪੈਸੇ ਸਰਕਾਰ ਦੇ ਖਾਤੇ 'ਚ ਪਾ ਕੇ ਜ਼ੋਰ ਨਾ ਲਾਓ, ਇਹਦੇ ਨਾਲ ਕਰਜ਼ਾ ਨਹੀਂ ਉਤਰਨਾ ਪੰਜਾਬ ਦਾ।
ਧੱਕੇਸ਼ਾਹੀ ਨਹੀਂ ਚਲੇਗੀ। ਧੱਕੇਸ਼ਾਹੀ ਨਹੀਂ ਚਲੇਗੀ।
ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ!
ਧੱਕੇਸ਼ਾਹੀ
ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ!
ਦੁਕਾਨਦਾਰ ਵੀਰ ਇਸੇ ਧਰਨੇ ਦੇ ਵਿੱਚ ਬੈਠੇ ਨੇ। ਸਾਡੇ ਸਤਿਕਾਰਯੋਗ ਵੱਡੀਆਂ ਵੱਡੀਆਂ ਪਾਰਟੀਆਂ ਦੇ ਨੁਮਾਇੰਦੇ ਸਾਹਿਬਾਨ, ਉਹ ਵੀ ਇਸ ਧਰਨੇ ਦੇ ਵਿੱਚ ਬੈਠੇ ਨੇ। ਸਾਰੇ ਦੁਕਾਨਦਾਰ ਵੀਰਾਂ ਦਾ ਇਹ ਰੋਸ਼ ਹੈ ਕਿ ਸਾਡੇ ਇੱਥੇ ਜੋ ਗਾਹਕ, ਠੰਡ ਦਾ ਮੌਸਮ ਹੈ, ਮਸਾਂ ਹੀ ਇੱਥੇ ਗਾਹਕ ਆਂਦਾ ਹੈ, ਦੁਕਾਨਦਾਰੀਆਂ 'ਚ ਸਾਡੇ ਕੰਮ ਮੰਦੇ ਨੇ ਤੇ ਜਦੋਂ ਕੋਈ ਗਾਹਕ ਇੱਥੋਂ ਵਹੀਕਲ ਲੈ ਕੇ ਟੱਪਦਾ ਹੈ ਤਾਂ ਸਾਡੀ ਇੱਥੋਂ ਦੀ ਜੋ ਪੁਲਿਸ ਹੈ, ਟ੍ਰੈਫਿਕ ਵਾਲੇ ਹੈ, ਬਹੁਤ ਹੀ ਨਜਾਇਜ਼ ਉਹਨਾਂ ਦੇ ਚਲਾਨ ਕੱਟਦੇ ਨੇ। ਇਸੇ ਡਰ ਵਜੋਂ ਸਾਡੀ ਦੁਕਾਨਦਾਰੀਆਂ ਦਾ ਜੋ ਕੰਮ ਹੈ, ਬਹੁਤ ਮੰਦੇ ਦੇ ਵਿੱਚੋਂ ਗੁਜ਼ਰ ਰਹੇ ਨੇ। ਅਸੀਂ ਅੱਜ ਸਰਕਾਰ ਕੋਲੇ ਪੁਰਜ਼ੋਰ ਬੇਨਤੀ ਕਰਦੇ ਹਾਂ, ਸਾਰੇ ਦੁਕਾਨਦਾਰ ਵੀਰਾਂ ਵੱਲੋਂ, ਵਪਾਰ ਮੰਡਲ ਵੱਲੋਂ ਇਹ ਬੇਨਤੀ ਕਰਦੇ ਹਾਂ ਕਿ ਇਹ ਪੰਜਾਬ ਸਰਕਾਰ, ਸਾਡੀ ਮੌਜੂਦਾ ਸਰਕਾਰ, ਇੱਥੋਂ ਦੀ ਲੋਕਲ ਸਰਕਾਰ ਇਸ ਵੱਲ ਗੌਰ ਕਰੇ ਤਾਂ ਜੋ ਆਮ ਲੋਕ ਨੇ ਇੱਥੋਂ ਪਰੇਸ਼ਾਨ ਹੁੰਦੇ ਨੇ ਰਾਹਗੀਰ, ਉਹਨਾਂ ਨੂੰ ਰੋਕ ਰੋਕ ਕੇ ਉਹਨਾਂ ਦੇ ਨਜਾਇਜ਼ ਚਲਾਨ ਕੱਟੇ ਜਾਂਦੇ ਨੇ। ਅੱਜ ਇਸੇ ਰੋਸ ਵਜੋਂ ਕਿ ਲੋਕਾਂ ਨੂੰ ਪਰੇਸ਼ਾਨ ਕਰਨਾ ਬੰਦ ਕੀਤਾ ਜਾਵੇ, ਜੋ ਸੱਚਮੁੱਚ ਦੇ ਗੁੰਡੇ ਅਨਸਰ ਨੇ, ਜੋ ਚੋਰ ਉਚੱਕੇ ਨੇ, ਪੁਲਿਸ ਨੂੰ ਉਹਨਾਂ ਵੱਲ ਧਿਆਨ ਦੇਣਾ ਚਾਹੀਦਾ, ਨਾ ਕਿ ਜੋ ਸ਼ਰੀਫ ਲੋਕ ਨੇ, ਸਾਡੇ ਗਾਹਕ ਜੋ ਇੱਥੇ ਦੁਕਾਨਾਂ ਦੇ ਵਿੱਚ ਪਹੁੰਚਦੇ ਨੇ, ਉਹਨਾਂ ਨੂੰ ਰੋਕ ਰੋਕ ਕੇ ਉਹਨਾਂ ਦੇ ਜ਼ਬਰਦਸਤੀ ਚਲਾਨ ਕੱਟੇ ਜਾਣ। ਇਸ ਕਰਕੇ ਸਾਡੇ ਦਿਲਾਂ ਦੇ ਵਿੱਚ ਰੋਸ ਹੈ ਤੇ ਸਰਕਾਰ ਨੂੰ, ਲੋਕਲ ਬਾਡੀ ਸਰਕਾਰ ਨੂੰ, ਮੰਤਰੀ ਸਾਹਿਬਾਨ ਨੂੰ ਇਸ ਗੱਲ ਵੱਲ ਗੌਰ ਕਰਨਾ ਚਾਹੀਦਾ ਹੈ ਕਿ ਦੁਕਾਨਦਾਰ ਵੀਰਾਂ ਦੇ ਦਿਲਾਂ ਦੇ ਵਿੱਚ ਰੋਸ ਹੈ। ਅੱਜ ਸਾਰੀਆਂ ਹੀ ਪਾਰਟੀਆਂ ਦੇ ਆਗੂ ਸਾਹਿਬਾਨ ਇਸ ਧਰਨੇ ਦੇ ਵਿੱਚ ਸਾਡੇ ਦੁਕਾਨਦਾਰ ਵੀਰਾਂ ਦੇ ਨਾਲ ਇਸ ਧਰਨੇ ਦੇ ਵਿੱਚ ਬਿਰਾਜਮਾਨ ਨੇ। ਅਸੀਂ ਆਪਣਾ ਰੋਸ ਜ਼ਾਹਿਰ ਕਰ ਰਹੇ ਹਾਂ। ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਧੱਕੇਸ਼ਾਹੀ ਨਹੀਂ ਚਲੇਗੀ! ਧੱਕੇਸ਼ਾਹੀ ਨਹੀਂ ਚਲੇਗੀ!
ਕੋਈ ਅਜੇ ਤੱਕ ਅਧਿਕਾਰੀ ਇੱਥੇ ਤੱਕ ਤੁਹਾਡੇ ਕੋਲ ਪਹੁੰਚ ਕੀਤੀ ਹੋਵੇ ਕਿਸੇ ਨੇ ਵੀ?
ਇੱਥੇ ਅਧਿਕਾਰੀ ਨਹੀਂ ਆਇਆ, ਮੱਕੜ ਸਾਹਿਬ ਇੱਥੇ ਬੈਠੇ ਨੇ। ਆਹ ਦੁਕਾਨਦਾਰ ਸਾਰੇ, ਸਾਨੂੰ ਤਾਂ ਇਹਨਾਂ ਨੇ ਬੇਨਤੀ ਕੀਤੀ ਕਿ ਤੁਸੀਂ ਨੁਮਾਇੰਦੇ ਹੋ, ਆ ਕੇ ਸਾਡਾ ਸਾਥ ਦਿਓ, ਇਸ ਧਰਨੇ ਦੇ ਵਿੱਚ ਸਾਡੀ ਆਵਾਜ਼ ਬੁਲੰਦ ਕਰੋ।
ਸਾਨੂੰ ਤਾਂ ਦੁਕਾਨਦਾਰ ਵੀਰਾਂ ਨੇ ਬੁਲਾਇਆ ਜੀ, ਅਸੀਂ ਦੁਕਾਨਦਾਰ ਵੀਰਾਂ ਦੇ ਬੁਲਾਉਣ ਤੇ ਇੱਥੇ ਆਏ ਹਾਂ, ਪਰ ਜਿੱਥੋਂ ਤੱਕ ਮੇਰਾ ਅੰਦਾਜ਼ਾ ਹੈ, ਜੇ ਮੈਂ ਗਲਤ ਨਹੀਂ ਹਾਂ, ਤਾਂ ਹਜੇ ਤੱਕ ਕਿਸੇ ਅਧਿਕਾਰੀ ਨੇ ਕੋਈ ਅਪਰੋਚ ਨਹੀਂ ਕੀਤੀ। ਅਸੀਂ ਪੰਜਾਬ ਸਰਕਾਰ ਨੂੰ ਇੱਕ ਬੇਨਤੀ ਕਰਨਾ ਚਾਹੁੰਦੇ ਹਾਂ, ਖਾਸ ਕਰ ਭੈਣ ਬਲਜੀਤ ਕੌਰ ਜੀ, ਜੋ ਕੈਬਨਿਟ ਦੇ ਵਜ਼ੀਰ ਨੇ ਔਰ ਹਲਕੇ ਦੀ ਨੁਮਾਇੰਦਗੀ ਕਰਦੇ ਨੇ, ਕਿ ਦੁਕਾਨਦਾਰਾਂ ਦੇ ਰੋਸ ਨੂੰ ਵੇਖਦੇ ਹੋਏ ਇਹ ਜਿਹਾ ਪ੍ਰਸ਼ਾਸਨ ਇਹ ਜਿਹਾ ਕੰਮ ਨਾ ਕਰਨ। ਦੁਕਾਨਦਾਰ ਪਹਿਲੇ ਹੀ ਬੜਾ ਮੰਦੀ ਦਾ ਜ਼ੋਰ ਝੇਲ ਰਹੇ ਨੇ, ਦੁਕਾਨਦਾਰ ਤਾਂ ਪਹਿਲੇ ਹੀ ਬੜੇ ਮਾਯੂਸ ਨੇ, ਤੇ ਇਹ ਜਿਹਾ ਕੋਈ ਕਰਮ ਨਾ ਕਰਨ ਜਿਹਦੇ ਕਰਕੇ ਦੁਕਾਨਦਾਰਾਂ 'ਚ ਹੋਰ ਰੋਸ ਵਧੇ। ਅਸੀਂ ਭੈਣ ਬਲਜੀਤ ਕੌਰ ਨੂੰ ਵਿਸ਼ੇਸ਼ ਤੌਰ ਤੇ ਬੇਨਤੀ ਕਰਨਾ ਚਾਹੁੰਦੇ ਹਾਂ।
ਤਾਂ ਮੈਂ ਘਰੇ ਜਾ ਰਿਹਾ, ਮੇਰੇ ਫਰੈਂਡ ਦੀ ਮੈਨੂੰ ਕਾਲ ਆ ਗਈ।
ਥੋੜਾ ਜਿਹਾ।
ਰੋਕ ਕੇ ਕੰਨ ਤੇ ਫੋਨ ਲੱਗਿਆ, ਮੇਰੀ ਗਲਤੀ ਹੈ, ਮੰਨਦੇ ਹਾਂ ਆਪਾਂ, ਮੈਨੂੰ ਸਮਝਾ ਦਿਓ ਬਈ ਤੁਸੀਂ ਛੋਟਾ ਚਲਾਨ ਕੱਟ ਦਿਓ। ਅੱਗੋਂ ਮੈਨੂੰ ਕਹਿੰਦੇ ਤੁਸੀਂ ਰੂਡਲੀ ਬੋਲੇ ਹੋ, 500 ਦੀ ਜਗ੍ਹਾ ਤੇ 5000 ਦਾ ਚਲਾਨ ਹੋ ਰਿਹਾ। ਦੱਸੋ ਮੈਂ 5000 ਦਾ ਚਲਾਨ ਕਿੱਦਾਂ ਭਰ ਦੂੰਗਾ?
ਸਰ, ਇੱਕ ਮੁਲਾਜ਼ਮ ਦਾ ਜਿਹੜਾ ਦੁਕਾਨ ਤੇ ਲੱਗਿਆ 5000 ਦਾ ਚਲਾਨ ਕਿੱਥੋਂ?
ਤੁਸੀਂ ਆਪ ਦੱਸ ਦਿਓ ਜੀ। ਜੇ ਮੋਟਰਸਾਈਕਲ ਦਾ 5000 ਚਲਾਨ ਜਾਇਜ਼ ਆ, ਤੁਸੀਂ ਕਹਿ ਦਿਓ ਮੈਂ ਭਰ ਦੂੰਗਾ।
ਚਲੋ ਸਾਡੀ ਗਲਤੀ ਹੈ, ਮੋਟਰਸਾਈਕਲ ਤੇ
ਭਰੇ ਹੋਏ ਲੋਕ ਨਾ ਭਰੇ ਹੋਏ ਆ, ਦੁਖੀ ਹੋ ਕੇ ਭਰੇ ਹੋਏ ਆ ਜੀ। ਹਾਂਜੀ, ਬਸ ਇਹੀ ਗੱਲ ਦਾ ਧਿਆਨ।
ਹਾਂ, ਬਿਲਕੁਲ ਗਲਤੀ ਹੈ ਜੀ।
ਹਾਂ, ਗਲਤੀ ਹੈ, ਮੰਨਦੇ ਆਪਾਂ ਗਲਤੀ ਹੈ।
ਚਲਾਨ ਹੀ 5000 ਦਾ ਹੈਗਾ, ਉਹ ਐ ਨਹੀਂ ਹੈ ਕਿ, ਇੱਕ ਮਿੰਟ ਮੇਰੀ ਗੱਲ ਸੁਣੋ।
ਛੋਟੀ ਬੇਨਤੀ ਸੁਣੋ।
ਇੱਕ ਮੇਰੀ ਗੱਲ ਕੰਪਲੀਟ ਹੋ ਲੈਣ ਦਿਓ। ਚਲਾਨਾਂ 'ਚ ਹੁਣ ਆਪਸ਼ਨ ਹੈ ਨਹੀਂਗਾ, ਐ ਨਹੀਂ ਕਰ ਸਕਦੇ ਕਿ ਜੇ ਇਹ ਆਫੈਂਸ ਹੈ ਤਾਂ ਇਹ ਕਰ ਦਿਓ। ਆਨਲਾਈਨ ਜਿਹੜਾ ਟਿਕ ਹੋ ਗਿਆ, ਆਪੇ ਹੀ ਆਟੋਮੈਟਿਕ ਚੱਕਿਆ।
ਮੇਰੀ ਗੱਲ ਸੁਣੋ ਭਾਈ। ਚਲੋ, ਹੋ ਗਿਆ।
ਇਸ ਆਪਾਂ ਅਮਾਉਂਟ
ਇਹ ਅਪਰੋਚ ਕੀਤੀ ਵੀ ਸਾਡੇ ਇੱਥੇ ਜਿਹੜਾ ਹੈ ਬੜੀ ਵਧੀਕੀ ਹੋ ਰਹੀ ਹੈ, ਪੁਲਿਸ ਵੱਲੋਂ ਬੜੀ ਵਧੀਕੀ ਕੀਤੀ ਜਾ ਰਹੀ ਹੈ। ਸਾਰੀਆਂ ਪਾਰਟੀਆਂ ਦੇ ਨੁਮਾਇੰਦੇ, ਸਰਦਾਰ ਸ਼ੁਭਦੀਪ ਸਿੰਘ ਬਿੱਟੂ ਪ੍ਰਧਾਨ ਨਗਰ ਕੌਂਸਲ ਮਲੋਟ, ਅਸ਼ੋਕ ਬਜਾਜ ਜੀ ਸ਼ਹਿਰੀ ਪ੍ਰਧਾਨ ਨੇ, ਔਰ ਸ਼ਿਵਾ ਜੀ, ਸੋਮ ਕਲੜਾ ਜੀ, ਸਾਰੇ ਮੰਡਲ ਪ੍ਰਧਾਨ ਸਾਡੇ ਸਾਰੇ ਹੀ ਔਰ ਸ਼ਾਸਤਰੀ ਜਤਿੰਦਰ ਜੀ, ਸਾਰੇ ਸ਼ਹਿਰ ਦੇ ਨੁਮਾਇੰਦੇ ਅਸੀਂ ਇੱਥੇ ਇਕੱਤਰ ਹੋਏ ਹਾਂ ਔਰ ਦੁਕਾਨਦਾਰਾਂ 'ਚ ਇੱਕ ਰੋਸ਼ ਪਾਇਆ ਜਾ ਰਿਹਾ ਹੈ ਵੀ ਅਸੀਂ ਤਾਂ ਪਹਿਲੇ ਬੜੀ ਮੰਦੀ ਦੌਰ 'ਚ ਗੁਜ਼ਰ ਰਹੇ ਹਾਂ, ਠੰਡ ਦਾ ਮੌਸਮ ਹੈ। ਦੁਕਾਨਦਾਰ ਵੀਰ ਕਹਿੰਦੇ ਨੇ ਵੀ ਸਾਡੇ ਕੋਲ ਇੱਥੇ ਗਾਹਕ ਆਉਂਦੇ ਨੇ, ਉਹ ਵਹੀਕਲ ਲਾ ਕੇ ਜਾਂਦੇ ਨੇ। ਦੁਕਾਨਦਾਰ ਜਿਹੜੇ ਕਹਿੰਦੇ ਨੇ ਵਹੀਕਲ ਲਾ ਕੇ ਜਾਂਦੇ ਨੇ ਔਰ ਉਸ ਤੋਂ ਬਾਅਦ ਜਿਹੜੀ ਪੁਲਿਸ ਹੈ ਉਹਦੇ ਚਲਾਨ ਕੱਟ ਦਿੰਦੀ ਹੈ। ਇਸ ਕਰਕੇ ਦੁਕਾਨਦਾਰਾਂ 'ਚ ਭਾਰੀ ਰੋਸ਼ ਪਾਇਆ ਜਾ ਰਿਹਾ ਸੀ। ਭੈਣ ਬਲਜੀਤ ਕੌਰ ਜੀ, ਜੋ ਕੈਬਨਿਟ ਵਜ਼ੀਰ ਨੇ ਪੰਜਾਬ ਸਰਕਾਰ ਦੇ ਔਰ ਇਸ ਹਲਕੇ ਦੀ ਨੁਮਾਇੰਦਗੀ ਕਰਦੇ ਨੇ, ਉਹਨਾਂ ਨੂੰ ਵਿਸ਼ੇਸ਼ ਤੌਰ ਤੇ ਬੇਨਤੀ ਕਰਦੇ ਹਾਂ, ਭੈਣ ਜੀ, ਇਹੋ ਜਿਹਾ ਕੰਮ ਨਾ ਕਰੋ। ਦੁਕਾਨਦਾਰ ਤਾਂ ਪਹਿਲੇ ਹੀ ਬੜੀ ਮੰਦੀ ਦਾ ਦੌਰ ਚੱਲ ਰਹੇ ਨੇ, ਇਹੋ ਜਿਹਾ ਕੋਈ ਕੰਮ ਨਾ ਕਰੋ ਜਿੰਨਾ ਦੁਕਾਨਦਾਰ ਹੋਰ ਇਹਨਾਂ 'ਚ ਰੋਸ਼ ਵਧੇ। ਇਸ ਕਰਕੇ ਅਸੀਂ ਬੇਨਤੀ ਕਰਦੇ ਹਾਂ ਭੈਣ ਬਲਜੀਤ ਕੌਰ ਜੀ ਨੂੰ ਜੀ, ਇਹ ਜਿਹਾ ਜੇ ਦੇਖੋ ਪੁਲਿਸ ਨੇ ਚਲਾਨ ਕੱਟਣੇ, ਜਿਹੜੇ ਮਾੜੇ ਅਨਸਰ ਨੇ, ਜਿਹੜੇ ਰੋਜ਼ ਰੋਜ਼ਾਨਾ ਕੁਤਾਹੀ ਕਰਦੇ ਨੇ, ਕੋਈ ਚੋਰ ਉਚੱਕੇ ਨੇ, ਉਹਨਾਂ ਤੇ ਕੋਈ ਇਹੋ ਜਿਹਾ ਕੰਮ ਕਰੋ। ਜਿਹੜੇ ਆਮ ਲੋਕ ਨੇ, ਸ਼ਰੀਫ ਲੋਕ ਨੇ, ਜਿਹੜੇ ਦੁਕਾਨਾਂ 'ਚ ਆਉਂਦੇ ਨੇ, ਗਾਹਕ ਨੇ, ਉਹਨਾਂ ਤੇ ਕੋਈ ਇਹੋ ਜਿਹਾ ਨਾ ਕੰਮ ਕਰੋ, ਤਾਂ ਕਿ ਅਸੀਂ ਤਾਂ ਪਹਿਲੇ ਦੁਕਾਨਦਾਰ ਤਾਂ ਪਹਿਲੇ ਹੀ ਮਰਿਆ ਪਿਆ, ਦੁਕਾਨਦਾਰ ਤਾਂ ਪਹਿਲੇ ਹੀ ਮਾਯੂਸ ਹੈ। ਇਸ ਕਰਕੇ ਇਹੋ ਜਿਹਾ ਕੰਮ ਨਾ ਕਰੋ। ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਔਰ ਪੰਜਾਬ ਦੀ ਹੁਕਮਰਾਨ ਸਰਕਾਰ ਨੂੰ ਬੇਨਤੀ।
ਤੇ ਜੇ ਸਾਡਾ ਮਸਲਾ ਹੁਣ ਹੱਲ ਨਹੀਂ ਹੁੰਦਾ ਤੇ ਕੱਲ ਨੂੰ ਇੰਦਰਾ ਰੋਡ ਸਾਰੀ ਬੰਦ ਰਹੇਗੀ।
ਹਾਂਜੀ ਸ਼ਿਵਾ ਜੀ। ਦੇਖੋ ਜੀ, ਇਹਦੇ 'ਚ ਇਹੀ ਹੈ ਕਿ ਦੁਕਾਨਦਾਰ ਵੀਰ ਬਹੁਤ ਹੀ ਮੰਦੇ ਦੀ ਮਾਰ ਚੋਂ ਪਹਿਲਾਂ ਹੀ ਨਿਕਲ ਰਹੇ ਨੇ। ਇਹ ਠੰਡ ਦਾ ਤੁਹਾਨੂੰ ਪਤਾ ਮਹੀਨਾ ਹੈ, ਧੁੰਦ ਦਾ ਸਮਾਂ ਹੈ, ਗਾਹਕ 12-1 ਵਜੇ ਮਸਾਂ ਨਿਕਲ ਕੇ ਇੱਥੇ ਦੁਕਾਨਦਾਰਾਂ ਕੋਲ ਪਹੁੰਚਦਾ ਹੈ। ਪਰ ਇਹਨਾਂ ਦੁਕਾਨਦਾਰ ਵੀਰਾਂ ਦਾ ਇਹ ਹੈ ਮਨ ਦੀ ਗੱਲ ਕਿ ਨਜਾਇਜ਼ ਪੁਲਿਸ ਉਹਨਾਂ ਦੇ ਚਲਾਨ ਕੱਟ ਰਹੀ ਹੈ। ਉਹ ਡਰਦੇ ਮਾਰੇ ਹੁਣ ਇੰਦਰਾ ਰੋਡ ਤੇ ਗਾਹਕ ਆਉਣਾ ਹੀ ਬੰਦ ਹੋ ਗਿਆ। ਉਹ ਕਹਿੰਦੇ ਸਾਡੀ ਦੁਕਾਨਦਾਰੀਆਂ ਠੱਪ ਹੋ ਰਹੀਆਂ ਨੇ। ਅਸੀਂ ਤਾਂ ਸਰਕਾਰ ਕੋਲ ਇਹਨਾਂ ਦੀ ਆਵਾਜ਼ ਨੂੰ ਬੁਲੰਦ ਕਰਦੇ ਹੋਏ ਆਪ ਜੀ ਪੱਤਰਕਾਰਾਂ ਦੇ ਰਾਹੀਂ ਸਰਕਾਰ ਨੂੰ ਇਹ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਜਿਹੜੀ ਇਹ ਨਜਾਇਜ਼ ਚਲਾਨ ਕੱਟਣ ਵਾਲੀ ਕਾਰਵਾਈ ਅੱਜ ਕੱਲ੍ਹ ਫੈਸ਼ਨ ਚੱਲਿਆ, ਇਸ ਨੂੰ ਬੰਦ ਕੀਤਾ ਜਾਵੇ। ਇਸ ਤੋਂ ਇਲਾਵਾ ਉਹਨਾਂ ਨੂੰ ਆਪਣਾ ਧਿਆਨ ਜਿਹੜੀਆਂ ਅੱਜ ਕੱਲ੍ਹ ਚੋਰੀਆਂ ਹੋ ਰਹੇ ਨੇ, ਵਹੀਕਲ ਚੋਰੀ ਹੋ ਰਹੇ ਨੇ, ਮੋਟਰਸਾਈਕਲ ਚੋਰੀ ਹੋ ਰਹੇ ਨੇ, ਕਾਰਾਂ ਚੋਰੀਆਂ ਹੋ ਰਹੀਆਂ ਨੇ, ਦੁਕਾਨਦਾਰਾਂ ਦੇ ਸ਼ਟਰ ਤੋੜ ਕੇ ਚੋਰੀਆਂ ਹੋ ਰਹੇ ਨੇ, ਉਹਨਾਂ ਨੂੰ ਉਧਰ ਆਪਣੀ ਐਨਰਜੀ ਵੇਸਟ ਕਰਨੀ ਚਾਹੀਦੀ, ਨਾ ਕਿ ਨਜਾਇਜ਼ ਲੋਕਾਂ ਨੂੰ ਪਰੇਸ਼ਾਨ ਕਰਨਾ ਚਾਹੀਦਾ। ਇਹ ਚਲਾਨ ਨਜਾਇਜ਼ ਕੱਟਣੇ ਬੰਦ ਕੀਤੇ ਜਾਣ, ਇਹੀ ਸਾਡੀ ਮੰਗ ਹੈ। ਸਾਰੀ ਇੰਦਰਾ ਰੋਡ ਦੇ ਵਪਾਰੀ ਲੋਕ, ਦੁਕਾਨਦਾਰ ਲੋਕ ਇੱਥੇ
ਇੰਦਰਾ ਰੋਡ ਦੇ ਉੱਤੇ ਚੋਰੀਆਂ ਹੋਈਆਂ, ਇੱਕ ਵੀ ਚੋਰ ਫੜਿਆ?
ਗੱਲ ਇਹ ਹੈ, ਇਹ ਤਾਂ ਸਿਰਫ ਇਹ ਬਣਾ ਰਹੇ ਆ ਜੀ ਵੀ ਇੱਕ ਅਚੀਵਮੈਂਟ ਪੂਰੀ ਕਰਨੀ ਹੈ, ਟਾਰਗੇਟ ਮਿਲਦਾ ਹੈ, ਅਚੀਵਮੈਂਟ ਪੂਰੀ ਕਰਨੀ ਹੈ। ਇਹ ਨਹੀਂ ਦੇਖਣਾ ਕਿਹੜੇ ਗਰੀਬ ਬੰਦੇ ਨੂੰ ਅਸੀਂ ਮਾਰ ਰਹੇ ਹਾਂ, ਉਹਦੇ ਘਰ ਰੋਟੀ ਪੱਕਣੀ ਹੈ ਕਿ ਨਹੀਂ ਪੱਕਣੀ, ਉਹਦੀ ਦਿਹਾੜੀ ਲੱਗਣੀ ਹੈ ਕਿ ਨਹੀਂ ਲੱਗਣੀ, ਜਾਂ ਉਹ ਕਿਸੇ ਦੁਕਾਨ ਤੇ ਨੌਕਰੀ ਕਰਦਾ 2-3 ਹਜ਼ਾਰ ਦੀ, 5000 ਦੀ। ਨੋ, ਸਿਰਫ ਓਨਲੀ ਆਪਣੀ ਅਚੀਵਮੈਂਟ ਕਿ ਮੈਂ ਅੱਜ 10 ਕਰਤੇ, ਮੈਂ ਅੱਜ 15 ਕਰਤੇ। ਨੰਬਰ ਆਫ ਗੇਮ ਚੱਲ ਰਹੀ ਹੈ, ਉੱਪਰੋਂ ਟਾਰਗੇਟ ਲੈ ਕੇ ਆਪਣੇ ਅਫਸਰਾਂ ਨੂੰ ਖੁਸ਼ ਕਰਨ ਵਾਲੀ ਗੱਲ ਕੀਤੀ ਜਾ ਰਹੀ ਹੈ। ਪਰ ਮੇਰੀ ਸਰਕਾਰ ਨੂੰ ਅਪੀਲ ਤੇ ਬੇਨਤੀ ਹੱਥ ਜੋੜ ਕੇ, ਕਿੰਨੇ ਦੁਕਾਨਦਾਰ ਜਿਹੜੇ ਰਾਤ ਨੂੰ ਇਸ ਠੰਡ ਦੇ ਮੌਸਮ 'ਚ ਇੱਥੇ ਆਪਦੀਆਂ ਦੁਕਾਨਾਂ ਬੰਦ ਕਰਕੇ ਧਰਨਾ ਲਾ ਕੇ ਤੇ ਇਹ ਵੀ ਕਹਿ ਰਹੇ ਨੇ।